ਹੁਣ ਪ੍ਰੋਬਲਮ ਪਤਾ ਕਿੱਥੇ ਹੈ ਸਾਧ ਸੰਗਤ? ਬਾਣੀ ਦਾ ਇੱਕ ਬਚਨ ਬੜਾ ਪਿਆਰਾ, ਹਰ ਇੱਕੋ ਦਾਤਾ ਸੇਵੀਐ। ਟਿਕ ਜਾ, ਗੁਰੂ ਦਿੰਦਾ ਹੈ ਗੋਬਿੰਦ। ਤੁਸੀਂ ਮੰਨਦੇ ਹੋ ਵੀ ਇਹ ਨਗਰੀ ਵਸ ਕਿੱਦਾਂ ਰਹੀ ਹੈ, ਬਰਕਤਾਂ ਪੈ ਕਿੱਦਾਂ ਰਹੀਆਂ? ਤੇ ਮਹਾਰਾਜ ਨੇ ਕਿਹਾ ਸੀ ਇਹ ਨਗਰੀ ਵਸੇਗੀ। ਤੇ ਇੱਥੇ ਇੱਕ ਵਾਰੀ ਬਹੁਤ ਵੱਡਾ ਸਮਾਗਮ ਕਰਵਾਇਆ ਸੀ, ਸ਼ਿਕਵਿਆਂ ਨਾਲ ਭਰੇ ਹੋਏ ਸੀ ਵੀਰ ਵੀ ਸਾਨੂੰ ਇਸ ਨਗਰੀ ਦੇ ਕਾਰੋਬਾਰ ਨੂੰ ਉਜਾੜਨ ਦਾ ਯਤਨ ਕੀਤਾ ਜਾ ਰਿਹਾ। ਤੇ ਮੈਂ ਉਦੋਂ ਵੀ ਬੇਨਤੀ ਕੀਤੀ ਸੀ ਵੀ ਜਿਨ੍ਹਾਂ ਨੂੰ ਗੁਰੂ ਨੇ ਵਸਾਇਆ ਨਾ, ਜਿਹੜੇ ਉਹਨਾਂ ਨੂੰ ਉਜਾੜਨ ਦਾ ਯਤਨ ਕਰ ਰਿਹਾ ਉਹ ਉਜੜ ਜਾਣਗੇ। ਔਰ ਦੁਨੀਆ ਵੇਖ ਰਹੀ ਸਾਧ ਸੰਗਤ, ਕਿਉਂਕਿ ਇਹ ਕਲਾ ਗੁਰੂ ਦੀ ਹੈ, ਮੇਰੀ ਨਹੀਂ ਕਿ ਮੈਂ ਕਹਿ ਦਿੱਤਾ। ਗੁਰੂ ਉਹੀ ਹੈ ਉਜੜਿਆਂ ਨੂੰ ਵਸਾਉਣ ਵਾਲਾ ਹੈ, ਜਿਨ੍ਹਾਂ ਦੇ ਬਚਨਾਂ ਦੀ ਘਾਲ ਕਮਾਈ ਤੁਸੀਂ ਖਾ ਰਹੇ ਹੋ। ਤੁਹਾਡਾ ਭਰੋਸਾ ਹੈ ਕਿ ਸਾਡੇ ਸਤਿਗੁਰੂ ਕਾਜ ਸਵਾਰ ਰਹੇ ਆ, ਪਰ ਸਵਾਰਨਗੇ ਕਦੋਂ? ਜਦੋਂ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਬੈਠੋ ਤੇ ਟਿਕ ਤੇ ਜਾ, ਟੇਕਣ ਆਇਆ ਕੀ ਟਿਕ ਗਿਆ? ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆਂ ਪਾਈਐ। ਜੇ ਭਟਕ ਗਿਆ ਤੇ ਫਿਰ ਜੀ ਨਿਰਣਾ ਆਇਆ ਨਾ ਅੱਗੇ, ਦੂਜੇ ਪਾਸੋਂ ਮੰਗੀਐ, ਜੇ ਦੂਜੇ ਚਲਿਆ ਗਿਆ, ਭਟਕ ਗਿਆ ਤੇ ਫਿਰ ਕੀ ਹੋਏਗਾ? ਤਾਂ ਲਾਜ ਮਰਾਈਐ। ਲਾਜ, ਲਾਜ ਮਤਲਬ ਸ਼ਰਮ। ਸ਼ਰਮ ਵਿੱਚ ਮਰ ਜਾਣਾ ਚਾਹੀਦਾ ਕਿ ਮੱਥੇ ਤੇ ਇੱਥੇ ਟੇਕੇ, ਫਿਰ ਮੁੜ ਕੇ ਕੋਈ ਥੜੀ ਨਾ ਛੱਡੇ, ਕੋਈ ਮੜੀ ਨਾ ਛੱਡੇ, ਕੋਈ ਖੇੜਾ ਨਾ ਛੱਡੇ, ਜਠੇਰਾ ਨਾ ਛੱਡੇ। ਗੁਰੂ ਤੇ ਨਹੀਂ ਬਦਲਿਆ ਜੀ, ਤੇ ਗੁਰੂ ਦਾ ਬਿਰਦ ਵੀ ਨਹੀਂ ਬਦਲਿਆ। ਜੇ ਤੂੰ ਹੀ ਬਦਲ ਗਿਆ ਤੇ ਫਿਰ ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਾਂ ਸਿੱਖਾਂ ਮੈਂ ਚੂਕ ਅੰਧੇ ਇੱਕ ਨਾ ਲੱਗ। ਉੱਥੇ ਤੇ ਬਚਨ ਪਾਲਣ ਵਾਲਾ ਉਹ ਮੌਤ ਦੇ ਮੂੰਹ ਚੋਂ ਨਿਕਲ ਕੇ ਕਾਬਲ ਦਾ ਸੂਬਾ ਹੋ ਨਿਬੜਦਾ ਹਸਨ ਖਾਂ। ਤੇ ਨਾਮ ਧਰੀਕੀ ਸਹੀ ਤੇਰੇ ਸਿੱਖਾਂ ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ, ਨਾਮ ਪਰਿਓ। ਮੈਨੂੰ ਲੋਕੀ ਕਹਿੰਦੇ ਨੇ ਕਿ ਮੈਂ ਤੇਰਾ ਹਾਂ, ਮੈਨੂੰ ਕੱਖ ਨਹੀਂ ਆਉਂਦਾ ਮਹਾਰਾਜ, ਮੇਰੀ ਕੋਈ ਅਕਲ ਨਹੀਂ ਕੰਮ ਕਰਦੀ, ਮੇਰੇ ਕੋਲ ਕੋਈ ਗੁਣ ਨਹੀਂ, ਪਰ ਲੋਕ ਕਹਿੰਦੇ ਨੇ ਕਿ ਤੇਰਾ ਹੈ, ਮੇਰਾ ਨਾਂ ਪੈ ਚੁੱਕਿਆ, ਪ੍ਰਚਲਿਤ ਹੋ ਚੁੱਕਿਆ, ਤੇਰੇ ਖੇਮੇ 'ਚ ਗਿਣਿਆ ਜਾਂਦਾ, ਤੇਰੇ ਕੋਟੇ 'ਚ ਗਿਣਿਆ ਜਾਂਦਾ। ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਰੱਖੋ ਲਾਜ ਮਹਾਰਾਜ। ਹੁਣ ਤੂੰ ਇੰਨਾ ਦਿਆਲੂ ਹੈ, ਜਿਹੜਾ ਦਿਖਾਵੇ ਦਾ ਵੀ ਬਣ ਕੇ ਆਇਆ ਸੀ ਨਾ, ਉਹਦੀ ਵੀ ਲਾਜ ਰੱਖ ਲਈ ਸੀ। ਨਿਰਪ ਕੰਨਿਆ ਕੈ ਕਾਰਨ ਇੱਕ ਭਇਆ ਭੇਖ ਧਾਰੀ ਕਾਮਾਰਥੀ ਸਵਾਰਥੀ। ਵਾਕੀ ਹਾਹਾਕਾਰ ਉਹਨੇ ਕਿਹਾ ਸੀ ਹੁਣ ਹੁਣ ਲਾਜ ਰੱਖ ਲਓ ਮਹਾਰਾਜ, ਭਾਵੇਂ ਭੇਖ ਦਾ ਹੀ ਸਹੀ, ਹੁਣ ਮੈਂ ਟਿਕ ਗਿਆ, ਹੁਣ ਤੇਰੇ ਤੋਂ ਬਿਨਾਂ ਕੋਈ ਸਹਾਰਾ ਨਹੀਂ। ਜਿੱਦਣ ਇਹ ਆਵਾਜ਼ ਦੇਵੇਗਾ ਨਾ, ਉਹ ਬੁਰਿਆਂ ਦੀ ਵੀ ਸਵਾਰ ਲੈਂਦਾ ਜੀ। ਸਮੱਸਿਆ ਇਹ ਹੈ ਜੀ ਕਿ ਅਸੀਂ ਉਹਨੂੰ ਛੱਡ ਕੇ ਦੂਜੇ ਪਾਸੋਂ ਮੰਗਣ ਗਏ ਤੇ ਸ਼ਰਮ ਵਿੱਚ ਡੁੱਬ ਕੇ ਮਰਨ ਵਾਲੀ ਗੱਲ ਕਹਿੰਦੇ ਵੀ ਅਗਲਾ ਕਹੇ ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਖੜਾ ਸੀ ਹੱਥ ਜੋੜ ਕੇ, ਅੱਜ ਠੂਠਾ ਫੜ ਕੇ ਕਿਸੇ ਹੋਰ ਦੇ ਦਰਵਾਜ਼ੇ। ਸਾਬਤ ਕੀ ਕਰਨਾ ਚਾਹੁੰਦਾ ਕਿ ਉਹ ਦਰ ਤੋਂ ਕੁਝ ਨਹੀਂ ਮਿਲਿਆ, ਇਹ ਸਾਬਤ ਕਰਨਾ ਚਾਹੁੰਦਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰੇਮ 'ਚ ਬੈਠੇ ਸਿੱਖੋ, bhai sahib ਜੀ ਹੋਰਾਂ ਬਸੰਤ ਪੜ੍ਹਿਆ ਤੇ ਅਕਸਰ ਤੁਹਾਡੇ ਕੰਨਾਂ 'ਚ ਸ਼ਬਦ ਪੈ ਰਹੇ ਨੇ, ਨਾਨਕ ਤਿੰਨਾਂ ਬਸੰਤ ਹੈ। ਕਿਹਨਾਂ ਦੇ ਜੀ? ਸਾਰਿਆਂ ਲਈ ਬਸੰਤ ਨਹੀਂ ਹੈ, ਕਈਆਂ ਦੇ ਅਜੇ ਵੀ ਬਾਗਾਂ 'ਚ ਉਜਾੜ ਹੀ ਹੈ। ਜਦੋਂ ਅੰਦਰ ਦੀ ਬਸੰਤ ਦੀ ਗੱਲ ਕਰਦੇ ਆ ਤੇ ਕਹਿੰਦੇ ਬਸੰਤ ਕਿਹਨਾਂ ਦੇ ਆ? ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸਿਆਨ ਫਿਰ ਜਲੰਤ। ਉਹ ਅਜੇ ਵੀ ਸੜੇ ਭੁੱਜੇ ਪਏ ਨੇ। ਜਿਨ੍ਹਾਂ ਦੀਆਂ ਜੜ੍ਹਾਂ ਲੱਗੀਆਂ ਪੌਦਿਆਂ ਦੀਆਂ, ਉਹਨਾਂ ਤੇ ਬਸੰਤ ਆਉਣੀ ਹੈ, ਤੇ ਜਿਨ੍ਹਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ ਨੇ ਨਾ, ਜਿੰਨੀਆਂ ਮਰਜ਼ੀ ਹੀ ਰੁੱਤਾਂ ਬਦਲ ਜਾਣ, ਉੱਥੇ ਬਸੰਤ ਨਹੀਂ ਆਉਣੀ, ਉੱਥੇ ਖੇੜਾ ਨਹੀਂ ਆਉਣਾ, ਉੱਥੇ ਵਿਕਾਸ ਨਹੀਂ ਆਉਣਾ। ਤੇ ਸੁਭਾਗੇ ਸਿੱਖੋ, ਸਾਡੀਆਂ ਜੜ੍ਹਾਂ ਹੈ ਸਿਦਕ, ਸਾਡੀਆਂ ਜੜ੍ਹਾਂ ਨੇ ਭਰੋਸਾ, ਨਿਸ਼ਚਾ, ਦ੍ਰਿੜ ਇਰਾਦਾ। ਤੁਸੀਂ ਰੋਜ਼ ਪੜ੍ਹਦੇ ਹੋ, ਤੁਮੇ ਛਾਡ ਕੋਈ ਅਵਰ ਨਾ ਧਿਆਊ, ਅਵਰ ਨਾ ਧਿਆਊ। ਅੱਜ ਮੈਂ ਵੇਖ ਰਿਹਾ ਸੀ ਨਿਹੰਗ ਸਿੰਘ ਬਾਣੇ ਵਿੱਚ, ਮੈਨੂੰ ਵੀਰਾਂ ਨੇ ਦਿਖਾਇਆ, ਮੇਰੇ ਨਾਲ ਸਿੰਘ ਹੁੰਦੇ, ਨਿਹੰਗ ਸਿੰਘ ਬਾਣੇ ਵਿੱਚ ਕੁਝ ਲੋਕ ਕੁਝ ਚਿੱਤਰ ਰੱਖੇ ਹੋਏ ਨੇ, ਚਿੱਤਰਾਂ ਤੇ ਚੌਰ ਕਰ ਰਹੇ ਆ ਤੇ ਕੁਝ ਗ੍ਰੰਥ ਵੀ ਪ੍ਰਕਾਸ਼ਮਾਨ ਨੇ, ਕਿਹੜੇ ਨੇ ਮੈਨੂੰ ਪਤਾ ਨਹੀਂ। ਨਾਲ ਹਵਨ ਹੋ ਰਿਹਾ, ਨਾਲ ਕਲਪਤ ਦੇਵੀ ਦੇਵਤਿਆਂ ਦੇ ਚਿੱਤਰ ਨੇ, ਗੁਰੂ ਸਾਹਿਬਾਂ ਦੇ ਨੇ, ਚੌਰ ਹੋ ਰਹੀ ਆ। ਤੇ ਹੈਰਾਨੀ ਦੀ ਗੱਲ ਨਾਲ ਪੜ੍ਹ ਪਤਾ ਕੀ ਰਹੇ ਆ? ਸਗਲ ਦਵਾਰ ਕੋ ਛਾੜ ਕੇ। ਕਿੱਡੀ ਅਜੀਬ ਗੱਲ ਹੈ, ਕਿੱਡੀ ਤੋਹੀਨ ਬਾਣੀ ਦੀ ਜੀ। ਕਥਨ ਕੁਝ ਕਰ ਰਹੇ ਆ, ਕਰਤੂਤ ਕੁਝ ਕਰ ਰਹੇ ਆ, ਛੱਡਿਆ ਹੈ ਹੀ ਨਹੀਂ, ਉਹ ਸਿਰ ਤੇ ਚੁੱਕਿਆ ਹੋਇਆ ਸਾਰੇ ਦੁਆਰਾਂ ਨੂੰ। ਇਸ ਦੁਆਰ ਤੇ ਕਦਮ ਰੱਖਣ ਤੋਂ ਪਹਿਲਾਂ ਜਿਹੜੇ ਦੁਆਰ ਤੇ ਤੁਸੀਂ ਆ ਕੇ ਟਿਕੇ ਹੋ ਤੇ ਆ ਕੇ ਕਿਹਾ ਵੀ ਹੁਣ ਮਾਲਕਾ ਕਿਸੇ ਹੋਰ ਦੁਆਰ ਤੇ ਨਾ ਜਾਈਏ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ। ਨਾ ਖਸਮ ਜੀ, ਇਦਾਂ ਦੀ ਨੌਬਤ ਨਾ ਆਏ ਕਿ ਮੈਂ ਪਰਾਇਆਂ ਦੇ ਬਾਰ ਤੇ ਜਾਵਾਂ। ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਵੀ ਛੱਡ ਕੇ ਤੇ ਫੇਰ ਇੱਥੇ ਆਏ ਆ, ਸਗਲ ਦੁਆਰ ਕੋ ਕਿ ਨਾਲ ਹੀ ਚੁੱਕੀ ਫਿਰ ਰਹੇ ਹਾਂ ਵੀ ਕੋਈ ਗੱਲ ਨਹੀਂ, ਇਸ ਦੁਆਰ ਤੇ ਵੀ ਜਾਵਾਂਗੇ, ਮੰਗਲਵਾਰ ਉੱਥੇ, ਵੀਰਵਾਰ ਉੱਥੇ, ਸ਼ਨੀਵਾਰ ਉੱਥੇ, ਐਤਵਾਰ ਉੱਥੇ, ਉੱਧਰ ਰਸ਼ ਉੱਧਰ ਰਸ਼। ਤੇ ਕਈ ਤੇ ਪ੍ਰਧਾਨਗੀ ਲੱਭਦੇ ਆ, ਭਾਵੇਂ ਮੜੀਆਂ 'ਚ ਬਣਾ ਦਿਓ ਉਹਨਾਂ ਨੂੰ ਪ੍ਰਧਾਨ। ਕੀ ਹੋਇਆ ਸਾਡੇ ਸਿਦਕ ਨੂੰ? ਮਿਹਰਬਾਨ ਸਾਹਿਬ ਮਿਹਰਬਾਨ। ਅਸੀਂ ਲੱਜਾ ਵਾਲੇ ਨਿਰਲੱਜ ਹੋ ਕੇ ਤੁਰ ਪਏ ਜੀ, ਨਿਰਲੱਜ ਹੋ ਕੇ। ਧ੍ਰਿਗ ਸਿਰ। ਤੇ ਦਾਨੇ ਕਹਿੰਦੇ ਆ ਵੀ ਲੱਖਾਂ ਵਾਰੀ ਫਿਟੇ ਮੂੰਹ ਕਹੀਏ, ਲਾਹਨਤਾਂ ਪਾਈਏ ਤੇ ਬਰਾਬਰ ਹੈ ਇੱਕ ਧ੍ਰਿਗ। ਮਤਲਬ ਬੇਸ਼ੁਮਾਰ ਵਾਰੀ ਫਿਟੇ ਮੂੰਹ ਐਸੇ ਸਿਰ ਦਾ ਜਿਹੜਾ ਇੱਕ ਜਗ੍ਹਾ ਦੇ ਉੱਤੇ ਟਿਕ ਹੀ ਨਹੀਂ ਪਾ ਰਿਹਾ, ਜਿਹੜਾ ਸਾਈਂ ਅੱਗੇ ਟਿਕਿਆ ਹੀ ਨਹੀਂ, ਪਤਾ ਨਹੀਂ ਕਿੱਥੇ ਕਿੱਥੇ ਰੁਲਦਾ ਪਿਆ, ਉਹ ਠੋਕਰਾਂ ਖਾ ਰਿਹਾ ਉਹ। ਬਾਬਾ ਫਰੀਦ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ ਵੀ ਅੱਗ 'ਚ ਸਾੜੋ ਉਹਨੂੰ, ਕੁੰਨੇ ਹੇਠ ਜਲਾਈਐ ਬਾਲਣ ਸੰਦੜੇ ਥਾਏ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਏ। ਕੀ ਕਰਾਉਣਾ ਉਸ ਸਿਰ ਤੋਂ? ਅੱਗ ਲਾਓ ਕਹਿੰਦੇ ਐਸੇ ਸਿਰ ਨੂੰ ਜਿਹੜਾ ਇੱਕ ਜਗ੍ਹਾ ਟਿਕਿਆ, ਸਾਈਂ ਦਾ ਦਰ ਛੱਡਿਆ ਤੇ ਦਰ ਦਰ ਤੇ ਭਟਕਣ ਲੱਗ ਪਿਆ। ਗੁਰੂ ਤੇ ਉਹੀ ਆ ਭਾਈ, ਗੁਰੂ ਨਹੀਂ ਬਦਲਿਆ, ਗੁਰੂ ਦੀ ਅਜ਼ਮਤ ਨਹੀਂ ਬਦਲੀ, ਉਹ ਵੀ ਵਰਤ ਰਹੀ ਹੈ ਜੀ। ਉਹ ਉੱਦਾਂ ਦੀ ਗਰੀਬ ਨਿਵਾਜੀ ਆ, ਉਹ ਅੱਜ ਵੀ ਪੱਲਿਆਂ ਨੂੰ ਪਾਲਣ ਵਾਲਾ ਹੈ, ਉਹ ਅੱਜ ਵੀ ਭਾਗ ਭਰੀ ਦੀਆਂ ਅਰਦਾਸਾਂ ਸੁਣਨ ਵਾਲਾ ਹੈ ਨਾ, ਉਹਦਾ ਤੇ ਕੋਈ ਫਰਕ ਨਹੀਂ ਹੈ ਨਾ। ਉਹ ਅੱਜ ਵੀ ਮੌਜੂਦ ਹੈ ਮੀਰੀ ਪੀਰੀ ਦਾ ਮਾਲਕ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫਿਰ ਪਲਟੀਐ। ਹੁਣ ਨਹੀਂ ਟਿਕਿਆ ਜਿਹੜਾ ਟਿਕਿਆ ਹੈ ਪਰ ਟਿਕਿਆ ਨਹੀਂ, ਨਾਲ ਹੀ ਚੁੱਕ ਕੇ ਲੈ ਗਏ ਜਦੋਂ ਗਏ। ਟਿਕਣ ਦਾ ਮਤਲਬ ਹੀ ਇਹ ਸੀ ਕਿ ਮੈਂ ਤੇਰੇ ਚਰਨਾਂ 'ਚ ਰੱਖ ਦਿੱਤਾ ਤੇ ਇਸ ਠੂਠੇ 'ਚ ਕੀ ਪਾ ਦੀਜੈ ਬੁੱਧ ਬਬੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਬੇਕਾ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਹੁਣ ਮੈਂ ਪਕੜਿਆ, ਗ੍ਰਹਿਣ ਕੀਤਾ, ਛੱਡ ਦਿੱਤਾ ਸਭ ਕੁਝ। ਅਸੀਂ ਕੀ ਛੱਡਣਾ ਸੀ? ਅਸੀਂ ਤੇ ਕਈ ਵਾਰੀ ਇਹ ਵੀ ਜਿੱਦ ਕਰਦੇ ਹਾਂ ਵੀ ਗੁਰੂ ਨੂੰ ਵੀ ਉੱਥੇ ਲੈ ਕੇ ਜਾਈਏ ਜਿੱਥੇ ਗੁਰੂ ਸਾਨੂੰ ਜਾਣ ਤੋਂ ਮਨਾ ਕਰਦਾ। ਸਾਨੂੰ ਗੁਰੂ ਕਹਿੰਦਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜਾ। ਕਿਹਾ ਨਹੀਂ ਨਹੀਂ ਚਲੋ ਤੁਹਾਨੂੰ ਵੀ ਲੈ ਕੇ ਚੱਲੀਏ, ਤੁਸੀਂ ਕਿਹਾ ਸੀ ਮੜ੍ਹੈ ਮਸਾਣ ਨਾ ਜਾਈ, ਅਸੀਂ ਤੁਹਾਨੂੰ ਵੀ ਲੈ ਕੇ ਜਾਂਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਮੈਂ ਤੁਹਾਨੂੰ ਚਾਨਣ ਦੇਣ ਵਾਸਤੇ ਨਾ, ਕਿਉਂਕਿ ਦੁਨੀਆ ਅੰਧਕਾਰ 'ਚ ਸੀ, ਕਹਿੰਦੇ ਮੈਂ ਤੁਹਾਨੂੰ ਚਾਨਣ ਦੇਣ ਵਾਸਤੇ, ਉਹਨਾਂ ਨੇ ਇੱਕ ਬਿੰਬ ਵਰਤਿਆ, ਕਹਿੰਦੇ ਮੈਂ ਤੁਹਾਨੂੰ ਚਾਨਣ ਦੇਣ ਲਈ, ਇਹ ਇਹ ਸ਼ਬਦ ਬੜਾ ਧਰਮ ਦੀ ਦੁਨੀਆ 'ਚ ਸਤਿਕਾਰਯੋਗ ਸ਼ਬਦ ਹੁੰਦਾ ਹੈ, ਜੋਤ।
ਧਰਮ ਦੀ ਦੁਨੀਆ ਦੀ ਵੋਕੈਬਲਰੀ ਵੱਖਰੀ ਹੈ ਨਾ, ਆਪਾਂ ਕਵਾਂਗੇ ਪੈਰ, ਉੱਥੇ ਕਵਾਂਗੇ ਚਰਨ, ਭਾਵੇਂ ਉਹੀ ਪੈਰ ਹੋਣ। ਸ਼ਾਇਦ ਦੁਨਿਆਵੀ ਤੌਰ ਤੇ ਉੱਤੇ ਉਹੀ ਦੁਕਾਨ ਤੋਂ ਖਰੀਦਿਆ ਹੋਇਆ ਦੀਵਾ ਹੋਵੇ, ਘਰ ਵਿੱਚ ਲੋ ਕਰਨ ਲਈ ਰੱਖਿਆ ਹੋਵੇ, ਪਰ ਜਦੋਂ ਧਰਮ ਦੀ ਦੁਨੀਆ 'ਚ ਉਸ ਚੀਜ਼ ਦਾ ਨਾਂ ਲਵਾਂਗੇ ਤੇ ਉਹਨੂੰ ਉਸੇ ਦੀਵੇ ਨੂੰ ਜੋਤ ਕਹਿਣ ਲੱਗ ਪੈਂਦੇ। ਇਸ ਲਈ ਉਹ ਸ਼ਬਦ ਜਿਹੜੇ ਨੇ ਸਪਿਰਚੁਅਲ ਜਿਹੇ ਸ਼ਬਦ ਲੱਗਦੇ ਆ, ਰਿਲੀਜੀਅਸ ਜਿਹੇ ਸ਼ਬਦ ਲੱਗਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹ ਸ਼ਬਦ ਵਰਤ ਕੇ ਕਹਿੰਦੇ ਵੀ ਸਿੱਖੋ, ਤੁਸੀਂ ਫੇਰ ਹਨੇਰੇ 'ਚ ਧੱਕੇ ਨਾ ਖਾਓ, ਇਸ ਲਈ ਮੈਂ ਤੁਹਾਨੂੰ ਤੁਹਾਡੇ ਲਈ ਜੋਤ ਜਗਾ ਚੱਲਿਆ। ਤੁਸੀਂ ਜਗਾਉਂਦੇ ਜੋਤ? ਹਾਂਜੀ। ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਕਿ ਮੈਂ ਤੁਹਾਨੂੰ ਜੋਤ ਨੂੰ ਮੱਥਾ ਟੇਕਣ ਲਈ ਕਹਿ ਚੱਲਿਆ, ਜੋਤ ਦੇ ਲੜ ਲਾ ਚੱਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਜੋਤ ਜਗਾਈ ਜੀ, ਪਤਾ ਕਿਹੜੀ ਜੋਤ ਜਗਾਈ? ਕਿਹੜੀ ਜੀ? ਹਾਂ ਬਿਲਕੁਲ ਵੀਰ, ਇਹੀ ਮੇਰੇ ਜ਼ਿਹਨ 'ਚ ਚੱਲ ਰਿਹਾ ਸੀ, ਸ਼ਾਬਾਸ਼, ਧੰਨਵਾਦ ਤੇਰਾ। ਉਹ ਜੋਤ ਜਿਹੜੀ ਮੈਨ ਮੇਡ ਨਾ ਹੋਏ, ਕਿਉਂਕਿ ਥਾਪਿਆ ਨਾ ਜਾਏ, ਵਾਹੋ ਵਾਹੋ ਬਾਣੀ ਖਸਮ ਕੀ ਬਾਣੀ ਹੈ ਨਾ। ਤੇ ਇਹਦੇ ਅੱਗੇ ਸਿਰ ਝੁਕਾ ਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿੰਦੇ ਵੀ ਮੈਂ ਤੁਹਾਨੂੰ ਜੋਤ ਦੇ ਲੜ ਲਾ ਚੱਲਿਆ, ਜਿਹਨੂੰ ਅਸੀਂ ਕਹੇ ਸੀ ਜੋਤ ਉਹ ਜੁਗਤ ਸਾਏ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਆਏ। ਤੇ ਫਿਰ ਉਹ ਜੋਤ ਟਰੈਵਲ ਕਰਕੇ ਤੇ ਫਿਰ ਉਹਨਾਂ ਨੇ ਕਿਹਾ ਵੀ ਜੋਤ ਟਿਕਾ ਦਿੱਤੀ ਹੈ, ਮੈਨ ਮੇਡ ਨਹੀਂ, ਜਿਹੜੀ ਧੁਰ ਕੀ ਸੀ। ਤੇ ਤੁਸੀਂ ਆਤਮਿਕ ਚਾਨਣ ਲੈਣ ਲਈ ਇਸ ਜੋਤ ਨੂੰ ਆਪਣੀ ਸੁਰਤ ਤੱਕ ਲੈ ਜਿਓ, ਜ਼ਿੰਦਗੀ ਰੋਸ਼ਨ ਹੋ ਜਾਏਗੀ ਜੀ। ਹਨੇਰਾ ਤੇ ਅੰਦਰ ਹੈ, ਚਾਨਣ ਅਸੀਂ ਬਾਹਰ ਕਰੀ ਜਾਈਏ। ਤੇ ਗੁਰੂ ਨੇ ਕਿਹਾ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।